ਪੰਜਾਬੀ ਸਿੰਗਰ ਸਹਿਰੀ ਮਾਨ ਦਾ ਵਿਵਾਦ ਕਾਫੀ ਜ਼ਿਆਦਾ ਸਿੜਿਆ ਹੋਇਆ ਹੈ ਗੁਰਸਿੱਖ ਭੈਣ ਦੇ ਨਾਲ ਤੁਹਾਨੂੰ ਦੱਸ ਦਈਏ ਗੁਰਸਿੱਖ ਭੈਣ ਦੀ ਪੋਸਟ ਦੇ ਉੱਤੇ ਇੰਸਟਾਗ੍ਰਾਮ ਤੇ ਸਹਿਰੀ ਮਾਨ ਨੇ ਇੱਕ ਕਮੈਂਟ ਕੀਤਾ ਤਾਂ ਤੁਹਾਡੇ ਨਾਲ ਕਰਦੇ ਆ ਫੁੱਲ ਵੀਡੀਓ ਸਾਂਝੀ ਟੈਗ ਜਦੋਂ ਭੈਣ ਨੇ ਕਮੈਂਟ ਦਾ ਰਿਪਲਾਈ ਕੀਤਾ ਤਾਂ ਸਹਿਰੀ ਮਾਨ ਨੇ ਕਮੈਂਟ ਡਿਲੀਟ ਕਰ ਦਿੱਤਾ ਦੇਖੋ ਅੱਗੇ ਵੀਡੀਓ ਪੂਰੀ ਫੁੱਲ ਕਰਦੇ ਹੋ ਵੱਧ ਵੱਧ ਸ਼ੇਅਰ ਆਪਣੇ ਪੰਜਾਬ ਦੇ ਮਸ਼ਹੂਰ ਸਿੰਗਰ ਬਾਈ ਸ਼ਹਿਰੀ ਮਾਨ ਨੇ ਆਪਣੀ ਇਸ ਆਈਡੀ ਤੋਂ ਮੇਰੀ ਆਈਡੀ ਤੇ ਕਮੈਂਟ ਕੀਤਾ ਜੱਟ ਦਾ ਪਤਾ ਤੇ ਬਹੁਤ ਲੋਕਾਂ ਨੇ ਉਹਦਾ ਜਵਾਬ ਵੀ ਦਿੱਤਾ ਜਦੋਂ ਮੈਂ ਕਮੈਂਟ ਵੇਖਿਆ ਮੈਂ ਰਿਪਲਾਈ ਵੀ ਕੀਤਾ ਪਰ ਵੀਰੇ ਮੈਂ ਤਾਂਡੇ ਕਮੈਂਟ ਦਾ ਨਾ ਸਕਰੀਨ ਸ਼ਾਟ ਨਹੀਂ ਕੀਤਾ ਕਿਉਂਕਿ ਮੈਨੂੰ ਪਤਾ ਸੀ ਜੱਟ ਜੋ ਗੱਲ ਕਹਿੰਦੇ ਫਿਰ ਉਹ ਵਾਪਸ ਨਹੀਂ ਹੁੰਦੇ ਉਸ ਗੱਲ ਤੋਂ ਜੇ ਹਿੰਮਤ ਰੱਖੀ ਸੀ ਕਮੈਂਟ ਕਰਨ ਦੀ ਉਹਨੂੰ ਡਿਲੀਟ ਨਹੀਂ ਸੀ ਕਰਨਾ ਬਾਕੀ ਬਾਈ ਦੇਖੋ ਤੁਹਾਡੇ ਮਿਲੀਅਨਾਂ ਦੇ ਵਿੱਚ ਫੋਲੋਅਰ ਨੇ ਤੇ ਦੇਖੋ ਸਾਰੇ ਜੱਟ ਨੇ ਜਦੋਂ ਇਨਸਾਨ ਅਕਾਲ ਪੁਰਖ ਨੂੰ ਮੰਨਦਾ ਚਾਹੀਓ ਗੁਰੂ ਦਾ ਸਿੱਖ ਹੋਵੇ ਜਾਂ ਉਹ ਕੋਈ ਸਿੰਗਰ ਹੋਵੇ ਸੰਗੀਤ ਨੂੰ ਪਿਆਰ ਕਰਨ ਵਾਲਾ ਉਹ ਜਾਤਾਂ ਪਾਤਾਂ ਤੋਂ ਉੱਪਰ ਉੱਠ ਜਾਂਦਾ ਮਾਨਸਕੀ ਜਾਤ ਸਭੇ ਇੱਕ ਹੈ ਪਹਿਚਾਨ ਬੋ ਅਸੀਂ ਇੱਕ ਹੀ ਅਕਾਲ ਪੁਰਖ ਦੀ ਲਾਦਾ ਇਹ ਜਾਤਾਂ ਗੋਤਾਂ ਦੇ ਵਿੱਚੋਂ ਬੰਦਾ ਜਦੋਂ ਉੱਪਰ ਉੱਠ ਜਾਂਦਾ ਉਹ ਮਨੁੱਖਤਾ ਦੀ ਸੇਵਾ ਲਈ ਧਰਤੀ ਦੀ ਸੇਵਾ ਦੇ ਲਈ ਤਤ ਪਰ ਰਹਿੰਦਾ ਜਿਸ ਸਪੋਜੀਸ਼ਨ ਤੇ ਭਾਈ ਆਪਾਂ ਪਹੁੰਚੇ ਹੋਏ ਆਂ ਦੁਨੀਆ ਦੇ ਉੱਤੇ ਦੇਖੋ ਮਨੁੱਖਤਾ ਪਚਾਲ ਦੇ ਨਾਲ ਘिरी ਹੋਈ ਆ ਹਾੜ ਆ ਰਹੇ ਆ ਅੱਗਾਂ ਲੱਗ ਰਹੀਆਂ ਨਹੀਂ ਆਪਾਂ ਉਸ ਚੀਜ਼ ਦੀ ਗੱਲ ਕਰੀਏ ਉਹਦੇ ਲਈ ਅਰਦਾਸ ਬੇਨਤੀ ਕਰੀਏ ਚੰਗੇ ਨਹੀਂ ਲੱਗਦੇ ਮੈਨੂੰ ਪਤਾ ਲੱਗਿਆ ਭਾਈ ਤੁਸੀਂ ਬਹੁਤ ਡਰਿੰਕ ਕਰਦੇ ਹੋ ਤੇ ਡਰਿੰਕ ਕਰਕੇ ਸੱਚੀ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਤੁਸੀਂ ਕਿਹਦੀ ਆਈਡੀ ਤੇ ਜਾ ਕੇ ਕੀ ਕਮੈਂਟ ਕਰਦੇ ਹੋ ਫਿਰ ਡਿਲੀਟ ਕਰ ਦਿੰਨੇ ਆ ਜੇ ਹਿੰਮਤ ਰੱਖੀਏ ਕਮੈਂਟ ਕਰਨ ਦੀ ਫਿਰ ਉਹਨੂੰ ਡਿਲੀਟ ਨਹੀਂ ਕਰੀਦਾ ਬਾਈ ਕਿਉਂਕਿ ਜੱਟ ਜਿਸ ਗੱਲ ਤੇ ਖੜਦੇ ਫਿਰ ਉਹ ਖੜ ਜਾਂਦੇ ਆ ਤੇ ਚੰਗਾ ਨਹੀਂ ਲੱਗਦਾ ਬਾਈ ਮੇਰੇ ਤੇ ਮੈਂ ਅਰਦਾਸ ਜ਼ਰੂਰ ਕਰੂੰਗੀ ਅਕਾਲ ਪੁਰਖ ਮੂਰੇ ਕੇ ਤੁਹਾਨੂੰ ਇਸ ਨਰਕ ਦੇ ਵਿੱਚੋਂ ਪਰਮਾਤਮਾ ਕੱਢੇ ਕਿਉਂਕਿ ਮਨੁੱਖਾ ਦੇਹੀ ਪਰਮਾਤਮਾ ਦੇ ਮਲਾਪ ਲਈ ਮਿਲੀ ਹੈ ਸਾਨੂੰ ਮਨ ਤੋ ਜੋਤ ਸਰੂਪ ਹੈ ਆਪਣਾ ਮੂਲ ਪਛਾਣ ਤੇ ਲਾਨ ਨਾਲ ਡੱਕ ਕੇ ਗੁਰਸਿੱਖ ਕੁੜੀਆਂ ਦੀਆਂ ਆਈਡੀਆ ਤੇ ਆ ਕੇ ਕਮੈਂਟ ਕਰਨੇ ਤੇ ਫਿਰ ਡਿਲੀਟ ਕਰਦੇ ਨੇ ਤੇ ਚੰਗਾ ਨਹੀਂ ਲੱਗਦਾ ਮੇਰੇ ਭਾਈ ਤੇ ਮੈਨੂੰ ਇੰਨਾ ਪਤਾ ਤੁਸੀਂ ਸ਼ੈਰੀਮਾਨ ਹੋ ਸਿੰਗਰ ਹੋ ਤੁਸੀਂ ਠੀਕ ਆ ਤੇ ਅਕਾਲ ਪੁਰਖ ਦੇ ਆਪਾਂ ਬੰਦੇ ਆ ਇਸ ਧਰਤੀ ਦੇ ਉੱਤੇ ਸਦਾ ਕਿਸੇ ਨੇ ਨਹੀਂ ਰਹਿਣਾ ਆਪਾਂ ਕਿਸੇ ਦੇ ਕਿੱਲੇ ਨਹੀਂ ਇੱਥੇ ਪੱਕੇ ਗੱਡੇ ਇਹਨਾਂ ਹੰਕਾਰ ਦੇ ਵਿੱਚੋਂ ਨਿਕਲ ਕੇ ਨਿਮਰਤਾ ਦੇ ਵਿੱਚ ਜ਼ਿੰਦਗੀ ਜਿਉਂ ਕੇ ਇਨਸਾਨ ਜਾਵੇ ਇਹੀ ਚੰਗਾ ਹੁੰਦਾ ਜੇ ਤੁਹਾਨੂੰ ਕੋਈ ਜਵਾਬ ਦਿੰਦਾ ਤਾਂ ਫਿਰ ਤੁਸੀਂ ਕਹਿਣਾ ਕਿ ਲੋਕੀ ਮਸ਼ਹੂਰ ਹੋਣ ਮਾਰੇ ਸਾਡੀਆਂ ਗੱਲਾਂ ਦਾ ਰਿਪਲਾਈ ਕਰਦੇ ਪਹਿਲ ਤੁਸੀਂ ਕੀਤੀ ਹੈ ਤੇ ਗੁਰੂ ਦਾ ਸਿੱਖ ਫਿਰ ਦੂਜ ਦੇ ਵਿੱਚ ਜਵਾਬ ਜ਼ਰੂਰ ਦਿੰਦਾ ਤੇ ਜੇ ਤੁਹਾਨੂੰ ਕੋਈ ਜਵਾਬ ਨਹੀਂ ਦਿੰਦਾ ਤੇ ਤੁਸੀਂ ਲੋਕ ਸਮਝਦੇ ਆ ਕਿ ਸਾਥੋਂ ਡਰਦੇ ਆ ਤੇ ਬਾਕੀ ਇਹ ਛੱਡੋ ਥੋੜਾ ਕਿਸੇ ਨੂੰ ਪਤਾ ਕਿ ਨਹੀਂ ਪਤਾ ਮੈਂ ਤੁਹਾਨੂੰ ਇਹ ਕਹਿ ਨਹੀਂ ਕਿ ਗੁਰੂ ਤੇ ਸਿੰਘਾਂ ਦਾ ਤੁਹਾਨੂੰ ਪਤਾ ਕਿ ਨਹੀਂ ਪਤਾ ਠੀਕ ਹੈ ਕਿਉਂਕਿ ਮੈਸੇਜ ਤੁਸੀਂ ਬਹੁਤ ਹੰਕਾਰ ਦੇ ਵਿੱਚ ਲਿਖਿਆ ਸੀ ਬਾਈ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਵਾਹਿਗੁਰੂ ਦਾ ਨਾਮ ਜਪਿਆ ਕਰੋ ਬਹੁਤ ਕੁਝ ਅਕਾਲ ਪੁਰਖ ਨੇ ਦਿੱਤਾ ਤੇ ਉਹਦੇ ਸ਼ੁਕਰਾਨੇ ਵਿੱਚ ਰਿਹਾ ਕਰੋ ਠੀਕ ਹੈ ਚੜ੍ਹਦੀ ਕਲਾ 'ਚ ਰਹੇ ਸ਼ਹਿਰੀਮਾਨ ਬਾਈ ਜੇ ਕਮੈਂਟ ਕੀਤਾ ਸੀ ਤੇ ਫਿਰ ਡਿਲੀਟ ਨਹੀਂ ਸੀ ਕਰਨਾ ਠੀਕ ਹੈ ਜੱਟਾਂ ਦੀ ਜ਼ੁਬਾਨ ਦੇ ਉੱਤੇ ਰਹੀਦਾ ਤਾਂ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ ਕਮੈਂਟਾਂ ਦੇ ਵਿੱਚ ਜ਼ਰੂਰ ਦੇਣਾ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਮਿਲਦੇ ਆ ਹੋਰ ਵੀਡੀਓ ਦੇ ਨਾਲ ਸਤਿ ਸ੍ਰੀ ਅਕਾਲ ਜੀ ਰੱਬ ਰੱਖਾ